ਤੁਹਾਨੂੰ ਕੀ ਕੋਈ ਇਨਫੋਰਮੇਸ਼ਨ ਮਿਲੀ ਜੀ ਜਿਵੇਂ ਕਿ ਤੁਹਾਨੂੰ ਪਤਾ ਹੋਗਾ ਕਿ ਆਪਣਾ ਇੱਕ ਤੋਂ 15 ਅਗਸਤ ਨੂੰ ਮੁੱਖ ਰਕਵੇ ਦੇ ਵਜਲਾ ਹੈਗਾ ਸਿਕਿਉਰਿਟੀ ਫੋਰ ਇਨ ਸਟੇਟ ਚੱਲ ਰਹੀ ਹੈ ਉਹ ਤੇ ਉਸੀ ਸਮਾਂ ਦੇ ਅਨੁਸਾਰ ਪੁਚੇ ਵੀ ਸੀ ਸਿਕਿਉਰਟੀ ਸਟੇਟਸ ਅਪਡੇਟ ਕਰਕੇ ਚਾਰਚੋਬਨ ਫੁਰਸਿਕਸ਼ਾ ਵਿਵਸਥਾ ਕੀਤੀ ਤੇ ਤੁਸੋਂ ਪਿਛਲੇ ਕੁਝ ਦਿਨਾਂ ਤੋਂ ਅਵਿਆਰ ਕਿਹਾ ਹੋਣਾ ਕਿ ਆਪਿਕ ਆਪਾਂ ਕਾਫੀ ਰੈਂਡਮ ਸਚੇ ਚੈਕਿੰਗ ਆਪਰੇਸ਼ਨਸ ਤੇ ਜਿਹੜਾ ਹੈਗਾ ਨਾਕਾ ਬੰਦ ਚੱਲ ਰਿਹਾ ਹੈ ਉਸੇ ਲੜੀ ਦੇ ਵਿੱਚ ਜਿਹੜਾ ਹੈਗਾ ਅੱਜ ਖਾਸ ਤੌਰ ਤੇ ਰੇਲਵੇ ਸਟੇਸ਼ਨਸ ਬੱਸ ਸਟੈਂਡ ਦੇ ਪਾਰਕਿੰਗ ਏਰੀਆ ਜਿਹੜੇ ਅਲੱਗ-ਅਲੱਗ 게ਟ ਹੈਗੇ ਜਿਹੜੀ ਸੰਤਾ ਆ ਰਹੀ ਹੈਗੀ ਜਾਰੀ ਹੈਗੀ ਉਹਨਾਂ ਦੇ ਵਿੱਚ ਜਿਹੜਾ ਹੈਗਾ ਕੋਈ ਸ਼ਸਪੀਸ਼ਸ ਬੰਦਾ ਸ਼ੱਕੀ ਬੰਦਾ ਕੋਈ ਉਹਨਾਂ ਦੀ ਆਰਟ ਦੇ ਵਿੱਚ ਨੂਕ ਕਰਦਾ ਹੈਗਾ ਯਾ ਹੋਰ ਕਰਦਾ ਹੈ ਉਹਨਾਂ ਦੇ ਚੈੱਕ ਡਿਫਰੈਂਟ ਡਿਫਰੈਂਟ ਬੈਗੇਜਸ ਚੈੱਕ ਕਰਨਾ ਹੋਰ ਸਾਰਾ ਜਿਹੜਾ ਨਿਕਲਉਂ ਕਿਉਂਕਿ ਤੁਹਾਨੂੰ ਪਤਾ ਆਪਣਾ 15 ਅਗਸਤ ਦੇ ਨਾਲ-ਨਾਲ ਜਿਹੜਾ ਹੈਗਾ ਮਾਤਾ ਚਿੰਤਪੂਣ ਜਿੰਦਾ ਵੀ ਬੜਾ ਮਹੱਤਵਪੂਰਨ ਜਿਹੜਾ ਇਵੈਂਟ ਚੱਲ ਰਿਹਾ ਹੈਗਾ ਤੇ ਸਾਵਣ ਦੇ ਮਹੀਨੇ 'ਚ ਜਿਹੜਾ ਕਾਫੀ ਰਸ਼ ਹੁੰਦਾ ਹੈਗਾ ਉਹਦਾ ਤੇ ਉਸ ਸੰਬੰਧ ਚ ਵੀ ਕਾਫੀ ਸੰਗਤਾਂ ਆ ਰਹੀ ਹੈਗੀਆਂ ਚੋਰੀ ਦੀ ਕਈ ਵਾਰਦਾਤਾਂ ਪਿਛਲੇ ਕੁ ਰਿਪੋਰਟ ਹੁੰਦੀ ਹੈਗੀਆਂ ਨਾ ਉਹ ਤੇ ਉਹਨਾਂ ਸਾਰੀ ਚੀਜ਼ਾਂ ਨੂੰ ਧਿਆਨ ਚ ਰੱਖਦੇ ਵੇ ਟਰੱਕਸ ਦਾ ਜਿਹੜਾ ਡੈਗਾ ਕ੍ਰਿਮਨਲ ਦਾ ਉਹਨਾਂ ਧਿਆਨ ਚ ਰੱਖਦੇ ਵੇ ਸਾਡੀ ਰੈਂਡਮ ਚੈਕਿੰਗ ਹੈਗੀ ਉਦੋਂ ਵੀ ਅਸੀਂ ਕਰਦੇ ਰਹਿਣਾ ਆਸ ਜਿਹੜਾ ਹੈਗਾ ਸਾਰੇ ਪੂਰੇ ਜ਼ਿਲ੍ਹੇ ਦੇ ਜਿੰਨੇ ਰੇਲਵੇ ਸਟੇਸ਼ਨਸ ਹੈਗੇ ਉਹਨਾਂ ਸਾਰਾਂ ਤੇ ਚੈੱਕ ਕਰਵਾਈ ਜਾ ਰਹੀ ਤੇ ਤੇ ਉਹ ਮਨਜੋਗ ਦੇਖੀ ਤੇ ਸਾਹਿਬ ਮਨਜੋਗ ਸਪੈਸ਼ਲ ਜੀਪੀ ਲਾਅ ਨਾ ਆਰਡਰ ਤੇ ਡੀਏਜੀ ਜ਼ਿਲਹੰਦਰ ਰੇਂਜ ਸਾਹਿਬ ਦੇ ਡਾਇਰੈਕਸ਼ਨ ਸਟੇਸ ਕਰ ਤੇ ਆ ਸਾਡੀ ਚੈਕਿੰਗ ਚੱਲ ਤੇ ਬਾਅਦ ਚ ਕੋਈ ਰਿਕਵਰੀਆਂ ਹੋਈਆਂ ਜਾਂ ਚਲਾਨ ਜਾਂ ਕੋਈ ਵਹੀਕਲ ਇੰਫਾਉਂਡ ਹੈ ਉਹ ਬਤਾਸਨ ਹਟੇਲ ਹੁਣ ਵੀ ਅਸੀਂ ਤੋਂ ਇੱਕ ਬੰਦਾ ਰੌਂਡ ਅਪ ਕਰੇਗਾ ਜਿੱਤੇ ਚਾਰ ਪੰਜ ਕਿਲੋ ਮਲ ਕੈਸੇ ਜਿੰਮ ਵੀ ਵੈਰੀਫਾਈ ਕਰੋ ਕਿਤਾ ਕਿ ਨਸਲ ਦੇ ਕਿ ਪਬਲਿਕ ਨੂੰ ਪੱਕੀ ਪਤਾ ਤਾਂ ਹੈ ਬੱਟ ਉਹ کہیں کہیں ਮਤਲਬ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਨੂੰ ਡਰਦੀ ਹੈ ਕਿ ਕਿਆ ਇਹ ਦੇ ਵਾਸਤੇ ਕੋਈ ਪੁਲਿਸ ਪਬਲਿਕ ਮੀਟ ਨੂੰ ਚੁੱਕਰ ਤੋਂ ਇੱਕ ਦਮ ਜੀ ਦੇਖੋ ਉਹ ਉਸੇ ਚੀਜ਼ ਨੂੰ ਮੈਂ ਹਾਣ ਰਿਕਾਰਡ ਆ ਬੜੀ ਜ਼ਿੰਮੇਵਾਰ ਨਾਲ ਕਹਿ ਸਕਦਾ ਕਿ ਜਦੋਂ ਪੁਲਿਸ ਪਬਲਿਕ মিডিਆ ਸਾਰੇ ਇਕੱਠੇ ਮਿਲ ਕੇ ਇੱਕ ਚੰਗੇ ਇੰਟੈਂਸ਼ਨ ਨਾਲ ਕਿ ਆਪਾਂ ਨਸ਼ਾ ਖਤਮ ਕਰਨਾ ਹੈਗਾ ਉਸ ਨਾਲ ਚੱਲ ਪੈਣਗੇ ਤੇ ਨਸ਼ਾ ਖਤਮ ਕਰਨ ਚ ਮਹੀਨੇ ਨਹੀਂ ਦਿਨ ਲੱਗਣਗੇ ਮਤਲਬ ਬਹੁਤ ਹੀ ਜ਼ਿਆਦਾ ਟਾਈਮ ਨਹੀਂ ਲੱਗੇਗਾ ਦਾ ਰੀਸੈਂਟਲੀ ਵੀ ਤੁਹਾਨੂੰ ਪਤਾ ਕਿ ਆਪਾਂ ਕੱਲੀ ਕਿਤਾ ਸੀਗਾ ਕਮਾਲਪੁਰ ਮੋਹਲੇ ਚ ਕੁਝ ਫੀਡਬੈਕ ਲੋਕਾਂ ਨੇ ਦਿੱਤੇ ਤੇ ਅਸੀਂ ਦੋ ਲੋਕ ਉੱਚ ਅਰੈਸਟ ਕੀਤੇ ਹੈਗੇ ਇਸ ਟਿਕਨੋਂ ਫੀਡਬੈਕ ਬੜਾ ਕ੍ਰੂਸ਼ੀਅਲ ਹੈਗਾ ਕਈ ਵਾਰੀ ਜਿਹੜਾ ਹੈਗਾ ਕਿਸੇ ਬਾਰੇ ਇਨਫਾਰਮੇਸ਼ਨ ਨਹੀਂ ਹੁੰਦੀ ਹੈਗੀ ਬਟ ਫੀਡਬੈਕ ਦੇ ਨਾਲ ਇਨਫਾਰਮੇਸ਼ਨ ਦੇ ਨਾਲ ਜਿਹੜਾ ਹੈਗਾ ਉਹ ਸਾਡੀ ਜਿਹੜੀ ਟਾਰਗੇਟਡ ਅਪਰੋਚ ਹੈਗੀ ਉਹਨੂੰ ਹੋਰ ਊਲਾਰਾ ਮਿਲਦਾ ਹੈਗਾ ਸਟਰੈਂਥ ਮਿਲਦੀ ਹੈਗੀ ਲੋਕਾਂ ਦਾ ਸਪੋਰਟ ਲੋਕਾਂ ਦਾ ਇਨਫਾਰਮੇਸ਼ਨ ਅਸੀਂ ਇੱਕ ਟੋਲ ਫਰੀ ਨੰਬਰ ਵੀ ਜਾਰੀ ਕੀਤਾ ਹੋਇਆ ਹੈਗਾ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਨੇ ਹਾਂ ਉਸ ਤੋਂ ਇਲਾਵਾ ਲੋਕਾਂ ਨੂੰ ਇਸੇ ਚੀਜ਼ ਨੂੰ ਸਮਝਾਉਣ ਵਾਸਤੇ ਇਸ ਚੀਜ਼ ਨੂੰ ਕਨਵੇ ਕਰਨ ਵਾਸਤੇ ਜਿਹੜੀ ਪੰਜਾਬ ਪੁਲਿਸ ਦੀ ਹੁਸ਼ਿਆਰਪੁਰ ਪੁਲਿਸ ਦੀ ਜਿਹੜੀ ਡਰਾਈਵ ਹੈਗੀ ਟਰੱਕਸ ਦੇ ਖਿਲਾਫ ਇੱਕ ਮੁਕੰਮਲ ਡਰਾਈਵ ਜਿਸ ਚ ਆਪਾਂ ਚਾਹਦੇ ਹੈਗੇ ਹਾਂ ਹੁਸ਼ਿਆਰਪੁਰ ਤੋਂ ਨਸ਼ਾ ਜੜੋਂ ਖਤਮ ਕੀਤਾ ਜਾਵੇ ਉਹਦੇ ਵਾਸਤੇ 1300 ਤੋਂ ਜ਼ਿਆਦਾ ਵਿਲੇਜ ਔਰ ਮੋਹੱਲਾ ਡਿਫੈਂਸ ਕਮੇਟੀਆਂ ਆਪਾਂ ਬਠਿੰਡਾ ਹੈਗੀ ਹੁਸ਼ਿਆਰਪੁਰ ਜ਼ਿਲ੍ਹੇ ਚ ਤੇ ਉਹਦੇ ਵਿੱਚ ਹਰ ਵਿਲੇਜ ਡਿਫੈਂਸ ਕਮੇਟੀ ਚ 8 10 12 ਬੰਦੇ ਜਿਹੜੇ ਪਿੰਡ ਦੇ ਮੋਤਵਾਰ ਐਕ ਸਰਵਿਸਮੈਨ ਅਲੱਗ-ਅਲੱਗ ਰਿਟਾਇਰਡ ਮੁਲਾਜ਼ਮ ਜਿਹੜੇ ਡਿਪਾਰਟਮੈਂਟਸ ਦੇ ਹੈਗੇ ਜਿਹੜੇ ਯੂਥ ਜਿਹੜਾ ਆਪਣਾ ਆਰਗੇਨਾਈਜੇਸ਼ਨਸ ਹੈਗੇ ਐਨਜੀਓ ਹੈਗੇ ਜਿਹੜੇ ਸਮਾਜ ਵਾਸਤੇ ਕੰਮ ਕਰਦੇ ਹੈਗੇ ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਉਹ ਗਰੁੱਪਸ ਬਣਾਏ ਗਏ ਹੈਗੇ ਗਰੁੱਪ ਦਾ ਪਰਪਸ ਹੈਗਾ ਪਹਿਲੀ ਚੀਜ਼ ਉਹਨਾਂ ਦੇ ਕੰਫੀਡੈਂਸ ਬਿਲਡਿੰਗ ਪੁਲਿਸ ਦੇ ਨਾਲ ਜਿਹੜਾ ਗੈਪ ਹੈਗਾ ਉਹਨੂੰ ਕੰਮ ਕਰਨਾ ਜਿਵੇਂ ਤੁਸੀਂ ਕਿਹਾ ਕਿ ਇਨਫੋਰਮੇਸ਼ਨ ਪਹੁੰਚ ਦਿਨੀ ਹੈ ਉਹ ਉਹਨਾਂ ਨੂੰ ਥੋੜਾ ਜਿਹਾ ਮੋਟੀਵੇਟ ਕਰਨਾ ਇਨਫੋਰਮੇਸ਼ਨ ਪੁਲਿਸ ਨੂੰ ਬੜੇ ਫ੍ਰੈਂਡਲੀ ਵੇਰ ਨਾਲ ਪਹੁੰਚਾ ਸਕ ਉਹਨਾਂ ਨੂੰ ਅਸ਼ੋਰ ਕੀਤਾ ਗਿਆ ਹੈਗਾ ਕਿ ਤੁਹਾਡਾ ਨਾਮ ਡਿਟੇਲ ਸੀਕ੍ਰੀਟ ਰੱਖਿਆ ਜਾਣਗੇ ਪਲਸ ਜਿਹੜੇ ਬੱਚੇ ਨਸ਼ੇ ਦੇ ਆ ਵੀ ਹੋ ਗਏ ਬਟ ਵੇਚਦੇ ਨਹੀਂ ਹੈਗੇ ਉਹਨਾਂ ਨੂੰ ਮੋਟੀਵੇਟ ਕਰਕੇ ਨਸ਼ਾ ਛੁਡਾਓ ਕੇਂਦਰਾਂ 'ਚ ਭਰਤੀ ਕਰਾਣਾ ਜਾਂ ਜਿਹੜਾ ਸਰਕਾਰੀ ਓਪ ਟ ਸੈਂਟਰ ਹੈਗਾ ਜਿੱਥੋਂ ਸਰਕਾਰੀ ਦਵਾਈ ਮਿਲਦੀ ਹੈਗੀ ਉੱਥੇ ਉਹਨੂੰ ਰਜਿਸਟਰ ਕਰਾ ਕੇ ਉਹ ਤੁਹਾਡੀ ਦਵਾਈ ਉਹਨੂੰ ਚਾਲੂ ਕਰਵਾਣੀ ਤੇ ਤੀਸਰਾ ਜਿਹੜਾ ਹੈਗਾ ਜਿਹੜੀ ਉਹਨਾਂ ਦੀ ਇਨਫੋਰਮੇਸ਼ਨ ਹੈਗੀ ਉਹਦੇ ਆਧਾਰ 'ਤੇ ਇਨਫੋਰਸਮੈਂਟ ਕਾਰਵਾਈ ਉਹ ਬੰਦੇ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਿਕ ਸਜ਼ਾ ਦਿਵਾਉਣਾ ਜਿਹੜੀ ਸਾਡੀ ਕਾਰਵਾਈ ਚੱਲ ਰਹੀ ਹੈ ਵਿਲੇਜ ਡਿਫੈਂਸ ਕਮੇਟੀ ਦੇ ਨਾਲ ਸਾਡੀ ਕਾਫੀਆਂ ਮੀਟਿੰਗਾਂ ਹੋ ਚੁੱਕੀਆਂ ਨੇ ਜਿਹੜਾ ਫੀਡਬੈਕ ਅਸੀਂ ਲੈ ਰਹੇ ਹੈਗੇ ਕੁਝ-ਕੁਝ ਜਿਹੜੇ ਕ라우ਡਿਡ ਮੋਹੱਲੇ ਜਿੱਦਾਂ ਹੈਗੇ ਇਥੋਂ ਉਹਨਾਂ ਤੋਂ ਅਲਾਵਾ ਬਾਕੀ ਸਾਰੇ ਜਿਹੜੇ ਆਪਣਾ ਰੂਰਲ ਏਰੀਆ ਹੈਗਾ ਉਸਤੇ ਬਹੁਤ ਜ਼ਿਆਦਾ ਜਿਹੜਾ ਆਪਣਾ ਕੰਟਰੋਲ ਨਸ਼ੇ ਤੇ ਹੋ ਗਿਆ ਹੈਗਾ ਕੁਝ-ਕੁਝ ਥਾਵਾਂ ਤੇ ਤੋਂ ਬੰਦੇ ਜਿਹੜੇ ਹੈਗੇ ਉਹ ਬਿਲਕੁਲ ਜ਼ੀਰੋ ਕਰਕੇ ਤੇ ਬਾਹਰ ਚਲੇ ਗਏ ਹੈਗੇ ਜਾਂ ਜਿਹੜੇ ਆਪਣੇ ਟਾਰਗੇਟਡ ਬੰਦੇ ਹੈ ਕੋ ਉਹ ਜ਼ਿਲ੍ਹਾ ਛੱਡ ਕੇ ਬਾਹਰ ਵੱਜ ਗਏ ਹੈਗੇ ਕੁਝ ਥਾਵਾਂ ਤੇ ਇੱਕ ਦੋ ਬੰਦੇ ਰਹਿ ਗਏ ਜਿਹੜੇ ਉਹਨਾਂ ਨੂੰ ਅਸੀਂ ਟਾਰਗੇਟ ਕਰ ਰਹੇ ਹਾਂ ਤੇ ਕੁਝ ਜਿਹੜੇ ਕਰਾਊਡਡ ਮਾਲੇ ਜਿੱਦਾਂ ਸ਼ਹਿਰ ਚ ਕੁਝ ਹੈਗਾ ਆ ਉਹ ਕੋਈ ਬੱਚਾ ਕੁਛ ਆ ਕੇ ਇਧਰ ਕਹੇਗਾ ਤੇ ਉਹ ਇਨਫਾਰਮੇਸ਼ਨ ਬੇਸਿਸ ਤੇ ਤੁਹਾਡੇ ਸਹਿਯੋਗ ਨਾਲ ਲੋਕਾਂ ਦੇ ਸਹਿਯੋਗ ਨਾਲ ਅਸੀਂ ਫੜ ਕੇ ਤੇ ਅੰਦਰ ਕਰਕੇ ਤੇ ਸਾਰਾ ਨਸ਼ਾ ਜਲਾ ਹੈਗਾ ਉਹ ਖਤਮ ਕਰਨ ਵਾਸਤੇ ਅਸੀਂ ਕਮਿਟਡ